ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੀ ਰਾਤ ਤਕਰੀਬਨ ਦਸ ਵਜੇ ਦੇ ਕਰੀਬ kiratpur sahib ਦੇ ਨਜ਼ਦੀਕ ਭਰਤਗੜ੍ਹ ਕਸਬੇ ਵਿੱਚ ਪੰਜੈਰਾ ਰੋਡ ਤੇ ਇੱਕ ਰੈਡੀਮੇਡ ਦੁਕਾਨ ਤੇ ਚਾਰ ਨੌਜਵਾਨਾਂ ਵੱਲੋਂ ਲੁੱਟ ਦੀ ਵਾਰਦਾਤ ਦੀ ਕੋਸ਼ਿਸ਼ ਕੀਤੀ ਗਈ। ਮੂੰਹ ਬੰਨ੍ਹ ਕੇ ਆਏ ਮੋਟਰਸਾਈਕਲ ਤੇ ਚਾਰ ਨੌਜਵਾਨ, ਜਿਨ੍ਹਾਂ ਦੇ ਹੱਥ ਵਿੱਚ ਦੇਸੀ ਕੱਟਾ ਸੀ, ਦੁਕਾਨ ਤੇ ਕੰਮ ਕਰ ਰਹੇ ਦੋਵਾਂ ਭਰਾਵਾਂ ਨੇ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਲੁਟੇਰਿਆਂ ਦੇ ਹੱਥ ਵਿੱਚੋਂ ਦੇਸੀ ਕੱਟਾ ਖੋਹ ਲਿਆ। ਇਸ ਉਪਰੰਤ ਲੁਟੇਰਿਆਂ ਵੱਲੋਂ ਡਾਟ ਦੇ ਨਾਲ ਭੱਜਣ ਤੋਂ ਪਹਿਲਾਂ ਦੁਕਾਨ ਦੇ ਸ਼ੀਸ਼ੇ ਤੋੜੇ ਗਏ ਅਤੇ ਅੱਖਾਂ ਦੇ ਵਿੱਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਨਾਕਾਮ ਰਹੀ। ਦੋਵਾਂ ਦੁਕਾਨਦਾਰ ਭਰਾਵਾਂ ਵੱਲੋਂ ਡਟ ਕੇ ਇਹਨਾਂ ਦਾ ਮੁਕਾਬਲਾ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਇਹਨਾਂ ਲੁਟੇਰਿਆਂ ਨੂੰ ਮੌਕੇ ਤੋਂ ਭੱਜਣਾ ਪਿਆ ਅਤੇ ਜਿਸ ਮਨਸ਼ਾ ਨਾਲ ਉਹ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ, ਉਹ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਹੋ ਸਕੀ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਅਤੇ ਹੁਣ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪਰ ਜਿਸ ਤਰੀਕੇ ਨਾਲ ਇਸ ਤਰ੍ਹਾਂ ਦੀਆਂ ਲੁੱਟ ਅਤੇ ਚੋਰੀ ਦੀ ਵਾਰਦਾਤਾਂ ਪੰਜਾਬ ਅੰਦਰ ਲਗਾਤਾਰ ਵੱਧ ਰਹੀਆਂ ਹਨ, ਉਸ ਨਾਲ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਇੱਕ ਮਿੰਟ ਜੀ, ਇਹ ਜਿਹੜੀ ਘਟਨਾ ਹੋਈ ਆ, ਕੀ ਲੱਗਦਾ ਤੁਹਾਨੂੰ ਇਸ ਘਟਨਾ ਨੂੰ?
ਸਰ, ਇਹ ਘਟਨਾ ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ। ਇਹੋ ਜਿਹੀ ਘਟਨਾ ਪਿੰਡਾਂ ਦੇ ਵਿੱਚ, ਲੋਕਲ ਸ਼ਹਿਰਾਂ ਦੇ ਵਿੱਚ ਇੱਦਾਂ ਹੋਣੀ ਚਾਹੀਦੀ ਹੈ। ਨੇੜੇ ਪੁਲਿਸ ਚੌਂਕੀ ਹੈ, ਇਹ 'ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਮਾੜਾ ਮੋਟਾ ਇੱਥੇ ਨੇੜੇ ਨੇੜੇ ਮਤਲਬ ਰਾਤ ਨੂੰ ਮਾੜੀ ਮੋਟੀ ਗਸ਼ਤ ਘੁੰਮਣਾ ਚਾਹੀਦਾ ਇਹ ਨਾਲ। ਇਹੋ ਜਿਹੀਆਂ ਘਟਨਾ ਦੁਬਾਰੇ ਨਾ ਆਵੇ, ਇਹਦੇ ਵਾਸਤੇ ਥੋੜ੍ਹੀ ਚੌਕਸੀ ਵਧਾਉਣੀ ਚਾਹੀਦੀ ਹੈ। ਇਹਦੇ ਨਾਲ ਕਿ ਦੁਕਾਨਦਾਰ ਜਿਹੜੇ ਮਤਲਬ ਬੇਨਿਰਭੈ ਹੋ ਕੇ ਕੰਮ ਕਰ ਸਕਣ।
ਵੀਰ ਸਿੰਘ ਜੀ।
ਜਿਹੜੀ ਘਟਨਾ ਹੋਈ ਹੈ, ਕਿਵੇਂ ਦੇਖਦੇ ਹੋ ਉਹਨੂੰ?
ਘਟਨਾ ਸਰ ਗੱਲ ਇੱਦਾਂ ਜੀ ਵੀ ਇਹ ਦੋ ਢਾਈ ਸਾਲ ਹੋ ਗਏ ਦੁਕਾਨ ਨੂੰ ਜੀ। ਹਰ ਬੰਦਾ ਦੇਖੋ ਗਾਹਕ ਆਉਂਦਾ ਜੀ, ਹੁਣ ਇਹ ਨਹੀਂ ਪਤਾ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਗਾਹਕ ਸੀ ਕੋਈ ਉਹ ਸੀ ਵੀ ਚੋਰ ਸੀ। ਇਹ ਇਹ ਤਾਂ ਆਪਣੇ ਉਹਦੇ 'ਚ ਬੈਠੇ ਸੀਗੇ ਜੀ। ਵੀ ਸੌ ਪਰਸੈਂਟ ਤਾਂ ਸਾਨੂੰ ਜਿਹੜੀ ਉਮੀਦ ਹੈ ਇਹ ਨਸ਼ੇ ਵਾਲਿਆਂ ਦਾ ਕੰਮ ਆ ਜੀ। ਜਿਹੜਾ ਜਿਹੜੀ ਗੱਲ ਰਹੀ ਪ੍ਰਸ਼ਾਸਨ ਦੀ ਜੀ, ਦੇਖੋ ਪ੍ਰਸ਼ਾਸਨ ਦਾ ਵਿਚਾਰਿਆਂ ਦਾ, ਪੁਲਿਸ ਦਾ ਕੋਈ ਵੀ ਇਹਦੇ 'ਚ ਉਹ ਨਹੀਂ ਹੈਗਾ। ਪੁਲਿਸ ਪੂਰੀ ਪਹਿਰਵਾਈ ਕਰਦੀ ਜੀ। ਪੁਲਿਸ ਦੇ ਜਿਹੜੇ ਜੀ ਸਰਕਾਰਾਂ ਨਾਲ ਹੱਥ ਬੰਨ੍ਹ ਤੇ ਵੇ ਜੀ, ਪੁਲਿਸ ਕੁਛ ਨਹੀਂ ਕਰ ਸਕਦੀ ਜੀ। ਦੇਖੋ ਜੇ ਪੁਲਿਸ ਫੜ ਲੈਂਦੀ ਜਾਂ ਉਹਨਾਂ ਨੂੰ ਸਿਫਾਰਸ਼ਾਂ ਪਹਿਲਾਂ ਛਡਾਣੇ ਵਾਲਿਆਂ ਦੀਆਂ ਆਉਣ ਲੱਗ ਜਾਂਦੀਆਂ ਜੀ, ਉਹਨਾਂ ਨੂੰ ਫੋਨ ਆਉਣ ਲੱਗ ਜਾਂਦੇ, ਪੁਲਿਸ ਦੱਸੋ ਕੀ ਕਰੂਗੀ ਜੀ। ਪੁਲਿਸ ਇੱਕ ਬਹੁਤ ਮਜਬੂਰ ਆ ਜੀ, ਕੁਛ ਨਹੀਂ ਕਰ ਸਕਦੀ ਜੀ ਇਹਦੇ 'ਚ। ਠੀਕ ਆ ਜੀ, ਪੁਲਿਸ ਫੜਦੀ ਆ ਜੀ, ਪਹਿਲਾਂ ਵੀ ਸਾਡੀਆਂ ਇੱਕ ਦੋ ਘਟਨਾ ਹੋਈਆਂ ਜੀ, ਜਿਹਦੇ 'ਚ ਪੁਲਿਸ ਨਾਲ ਅਸੀਂ ਜਦੋਂ ਪੁਲਿਸ ਨੂੰ ਦੱਸਿਆ ਜੀ, ਪੁਲਿਸ ਨਾਲ ਚਾਰ ਪੰਜ ਦਿਨ ਦੇ ਵਿੱਚ ਕਾਬੂ ਕਰਕੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ, ਪਰਚਾ ਦਿੱਤਾ ਜੀ ਅਤੇ ਸਾਨੂੰ ਵੀ ਮੌਕੇ 'ਤੇ ਬੁਲਾਇਆ ਵੀ ਜਿਹੜੇ ਚੋਰ ਆ ਜੀ ਫੜ ਲਏ ਜੀ। ਅਤੇ ਹੁਣ ਸਾਨੂੰ ਫਿਰ ਇਹੀ ਲੱਗਦਾ ਵੀ ਲੋਕਲ ਗੁਆਂਢੀ ਪਿੰਡਾਂ ਦੇ ਆ ਜੀ, ਕਿਸੇ ਨੂੰ ਬਾਹਰ ਤੋਂ ਪਿੰਡ ਤੋਂ ਚੋਰ ਨਹੀਂ ਆਉਂਦੇ ਜੀ, ਇਹ ਲੋਕਲ ਬੰਦੇ ਆ ਜੀ, ਕੋਈ ਦੂਰ ਦੇ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਏ ਵੀ ਇਸ ਟਾਈਮ ਇੱਥੇ ਇਹ ਇੱਥੇ ਦੁਕਾਨ 'ਤੇ ਹੈ ਜਾਂ ਨਹੀਂ ਹੈ ਕੋਈ ਜੀ। ਬਾਹਰਲੇ ਬੰਦੇ ਨੂੰ ਕਿਆ ਪਤਾ ਜੀ ਕੌਣ ਆ ਦੁਕਾਨ 'ਤੇ ਜੀ। Thank you.
ਸਵਾ ਦਸ ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਪਜਹਿਰਾ ਰੋਡ ਦੇ ਉੱਤੇ ਭਰਤਗੜ੍ਹ ਲਿਟ ਕਲੈਕਸ਼ਨ ਦੀ ਦੁਕਾਨ ਹੈਗੀ ਆ ਰੈਡੀਮੇਡ ਦੀ, ਉੱਥੇ ਚਾਰ ਅਣਪਛਾਤੇ ਬੰਦੇ ਮੂੰਹ ਬੰਨ੍ਹ ਕੇ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੁਕਾਨ ਦੇ ਅੰਦਰ ਦੋ ਤਿੰਨ ਲੜਕੇ ਮੌਜੂਦ ਸੀਗੇ ਜਿਨ੍ਹਾਂ ਨੇ ਆਪਣੀ ਦਲੇਰੀ ਦੇ ਨਾਲ ਉਹਨਾਂ ਦਾ ਸਾਹਮਣਾ ਵੀ ਕੀਤਾ ਹੈ। ਤਿੰਨ ਲੜਕੇ ਭੱਜ ਗਏ ਸੀ, ਇੱਕ ਲੜਕੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਉਹ ਕੋਸ਼ਿਸ਼ ਕਰਨ ਸਮੇਂ ਇੱਕ ਖਿਡੌਣਾ ਟਾਈਪ ਜਿਹੜਾ ਅ, ਹਥਿਆਰ ਉਹਨਾਂ ਕੋਲੋਂ ਗਿਰਿਆ ਹੈ ਤੇ ਬਾਕੀ ਅਜੇ ਬਿਆਨ ਲੈਣੇ ਬਾਕੀ ਹੈ। ਬਿਆਨ ਦੇਖ ਕੇ ਕੈਮਰੇ ਦੇਖੇ ਜਾਣਗੇ ਤੇ ਬਿਆਨ ਲੈਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।